ਚਲ ਬੋਲ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਮੈਂਟਾਂ ਵਿੱਚ ਦੱਸੋ ਪੱਗ ਸੋਹਣੀ ਬੰਨੀ ਗਈ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਆਪਾਂ ਚੱਲਦੇ ਹਾਂ ਜੀ ਅੱਜ ਫੇਰ ਬਾਜ਼ਾਰ। ਚਲੋ ਤੁਹਾਨੂੰ ਬਾਜ਼ਾਰ ਦਾ ਗੇੜਾ ਫੇਰ ਦਵਾਉਂਦੇ ਹਾਂ ਜੀ ਅੱਜ।
ਇਸ ਜੀ ਬਣਾਤੀ ਮੈਂ ਤੁਹਾਡੀ ਵੀ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੂਟ ਸਾਰੇ ਇੰਨੇ ਸੋਹਣੇ ਆ ਜੀ, ਇੱਕ ਤੋਂ ਇੱਕ ਵੱਧ ਕੇ ਆ ਜੀ। ਇੰਨੇ ਸੂਟਾਂ 'ਚ ਪਤਾ ਵੀ ਨਹੀਂ ਲੱਗਦਾ, ਹੁਣ ਪਸੰਦ ਵੀ ਨਹੀਂ ਛੇਤੀ ਆ ਰਿਹਾ, ਨਾ ਮੈਚ ਕਰ ਰਿਹਾ ਵਾ। ਜਿਹੜਾ ਪਸੰਦ ਆਉਂਦਾ ਮੈਚ ਨਹੀਂ ਹੋ ਰਿਹਾ ਜੀ ਨਾਲ। ਚਲੋ ਦੇਖਦੇ ਹਾਂ ਜੀ ਕਿੱਥੋਂ ਮਿਲਦਾ ਜੀ ਇਹਦੇ ਨਾਲ ਦਾ।
ਨਹੀਂ
ये बाईस सौ पच्चीस। बिलू में ये कर लो आप।
ਕਿ ਇਹ ਨਹੀਂ ਤੇ ਆਹ ਕੀ ਰੇਟ ਆ ਇਹਦਾ? ਆਹ ਇਸ ਪੰਦਰਾਂ ਰੁਪਏ ਮੀਟਰ ਹੈ, ਸਾਢੇ ਤਿੰਨ ਸੌ ਰੁਪਏ ਮੀਟਰ।
साढ़े तीन।
ਤੇ ਦੇਖੀ ਆਹ ਦੇਖੋ ਇੱਧਰ ਲੱਗੇ ਦੇਖੋ, ਉਹ ਦੇਖ ਸਾਹਮਣੇ।
ਹਾਂਜੀ, ਮੋਰ ਪੰਖੀਆ ਕਲਰ ਦਾ ਆਪਾਂ ਸੂਟ ਲੈਣਾ ਸੀ ਜੀ, ਉਹ ਕਿਤੋਂ ਨਹੀਂ ਮਿਲ ਰਿਹਾ ਗਾ। ਕਿੰਨੀਆਂ ਦੁਕਾਨਾਂ ਗਾਈਆਂ, ਦੇਖੋ ਇੱਥੇ ਕਿੰਨੇ ਕੱਪੜੇ ਦਿਖਾ ਰਹੇ ਆ, ਪਰ ਉਹ ਮੈਚ ਹੀ ਨਹੀਂ ਕਰ ਰਿਹਾ ਗਾ। ਕਲਰ ਖਨੀ ਡਿਫਰੈਂਟ ਜਿਹੇ ਕਲਰ ਆ, ਕਹਿੰਦੇ ਮਸਾਂ ਹੀ ਮੈਚ ਕਰਿਆ ਸੀ ਜੀ ਸੂਟ।
ਇੰਨੇ ਦੂਰੋਂ ਦੂਰੋਂ ਨਵਜੋਤ ਦੂਰ ਇੱਥੇ ਬਹਿ ਕੇ ਪੱਟਾ ਪਿੱਛੇ ਨੂੰ ਕਰ, ਪੱਟਾ ਦੇਖ ਮੈਚ ਕਰਦਾ। ਇਹ ਕਿੰਨਾ
ਚਲੋ ਜੀ ਆਪਾਂ ਚੱਲਦੇ ਹਾਂ, ਆਪਾਂ ਬੋਤਲ ਲੱਭ ਰਹੇ ਹਾਂ ਹੁਣ। ਬੋਤਲ ਕਿਹੜੀ ਲੈਣੀ ਆਪਾਂ? ਬੋਤਲ ਬੋਤਲ ਬੋਤਲ, ਦੋ ਮਿੰਟ ਗਾਇਸ, ਮੈਂ ਲੱਭਦਾ ਬੋਤਲ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇੱਥੇ ਆਪਾਂ ਵੋਲਿਊਮ ਬੰਦ ਕਰਤੀ ਸੀ ਜੀ, ਉਹਨਾਂ ਦੇ ਅੰਦਰ ਸਾਊਂਡ ਵਗੈਰਾ ਚੱਲ ਰਹੇ ਸੀ ਜੀ, ਇਸ ਕਰਕੇ ਜੀ।
ਪਤਾ ਨਹੀਂ, ਤੂੰ ਪੁੱਛ ਲਾ। ਕੋਈ ਹੋਰ ਦਿਖਾ ਦੋ ਏਦਾਂ ਦੀ।
ਦੀਦੀ
ਹਾਂ, ਏਦਾਂ ਦੀ ਚ ਦਿਖਾ ਦੋ।
ਦੀਦੀ, ਉਹ ਰੋਜ਼ ਕਿੰਨੇ ਦਾ ਪੁੱਛੀ?
ਬੰਦ ਕਰ ਦੇ।
ਇੱਥੇ ਜੀ ਆਪਾਂ ਫੁਲਕਾਰੀ ਵਾਲੀ ਦੁਕਾਨ ਤੇ ਆ ਗਏ ਸੀ ਜੀ ਫੁਲਕਾਰੀ ਦੇਖਣ ਲਈ, ਤੇ ਫੁਲਕਾਰੀਆਂ ਸਾਰੀਆਂ ਇੱਕ ਤੋਂ ਇੱਕ ਵੱਧ ਕੇ ਸੋਹਣੀਆਂ ਸੀ ਜੀ। ਜਿੰਨੀਆਂ ਸੋਹਣੀਆਂ ਸੀ ਜੀ ਉਨੇ ਹੀ ਪ੍ਰਾਈਸ ਸੋਹਣੇ ਸੀ। ਬਹੁਤ ਜ਼ਿਆਦਾ ਕੋਸਟਲੀ ਨੇ ਜੀ। ਆਪਾਂ ਕਹਿ ਦਿੰਦੇ ਆ ਜੀ ਅੱਜ ਕੱਲ੍ਹ ਕੋਈ ਸਾਰੀ ਪੰਦਰਾਂ ਸੌ ਤੋਂ ਤਾਂ ਸਾਰੀਆਂ ਉੱਪਰ ਹੀ ਸੀ ਜੀ। ਚਲੋ ਦੇਖਦੇ ਹਾਂ ਜੀ।
ਵਾਹਿਗੁਰੂ ਹੋਏ ਚੌਂਕੀ ਐਸੀ ਹੈ।
ਤੁਹਾਡੇ ਸੂਟ ਨਾਲ ਵੀ ਅੱਛੀ ਲੱਗੇਗੀ।
ਨਹੀਂ, ਸੂਟ ਤਾਂ ਵੈਸੇ ਇਹ ਤਾਂ ਹੋਰ ਆ ਉਦਾਂ।
ਵੈਸੇ ਜਿਵੇਂ ਆਪੇ ਸੈਪਰੇਟ ਜੇ ਲੈਂਦੇ ਨੀ ਹੈਗੇ ਫੰਕਸ਼ਨ ਤੇ, ਉਵੇਂ ਕਹਿ ਰਹੇ।
ਹਾਂ,
ਚੀਜ਼ ਯੂਨੀਕ ਹੈ। ਰੇਟ ਦੱਸੀ ਚਲੋ ਇਹਨਾਂ ਦਾ।
ਇਹ ਪੰਦਰਾਂ ਸੌ ਦੇ ਰੇਂਜ 'ਚ ਹੈ।
ਇਹ ਸਾਢੇ ਨੌ ਸੌ ਰੁਪਏ।
ਕਹਿੰਦੇ ਨਹੀਂ ਹੁੰਦੇ, ਜਿੰਨਾ ਗੁੜ ਪਾਵਾਂਗੇ ਜੀ ਓਨਾ ਹੀ ਮਿੱਠਾ ਜੀ। ਪ੍ਰਾਈਜ਼ ਵੀ ਜਿੰਨੇ ਸੋਹਣੇ ਆ ਉਨੀ ਪ੍ਰਾਈਜ਼ ਜ਼ਿਆਦਾ ਵਾ ਜੀ ਇਹਨਾਂ ਦੇ ਸਾਰਿਆਂ ਦੇ।
ਹਮ, ਤੇ ਰੱਖੋ ਇਹਦੇ ਇਹਦੇ ਥੱਲੇ ਵਾਲੀ,
ਆਹ ਵਾਲੀ,
ਇਹਦੇ ਥੱਲੇ ਵਾਲੀ।
ਆਹ ਵਾਲੀ
ਹਾਂ,
ਮਲਟੀ ਪਸੰਦ ਕੀਤਾ ਤੁਸੀਂ ਦੇਖੋ ਜੀ, ਬੱਚਿਆਂ ਨੂੰ ਇੰਨਾ ਨਹੀਂ ਪਤਾ ਹੁੰਦਾ।
ਕੀ ਨਹੀਂ, ਆਹ ਦੇਖਣ ਨੂੰ ਤਾਂ ਵੱਡਾ ਲੱਗਿਆ ਮੈਨੂੰ ਨਾ। ਚਲੋ ਇਹ ਵਿੱਚ ਵਧੀਆ ਦੇਖੋ, ਇਹਦਾ ਕੀ ਟੁੱਟ ਗਈ।
ਇੱਥੋਂ ਜੀ ਆਪਾਂ ਚੂੜੀਆਂ ਵਗੈਰਾ ਤੇ ਨੈ ਸੈੱਟ ਵਗੈਰਾ ਲਿੱਤੇ ਜੀ, ਏਅਰਿੰਗਸ ਵਗੈਰਾ ਤੇ ਹੋਰ ਬਿੰਦੀਆਂ ਬੁੰਦੀਆਂ ਜੀ। ਤੇ ਜੀ ਬਹੁਤ ਹਨੇਰਾ ਵੀ ਹੋ ਗਿਆ ਸੀ ਤੇ ਨਵਜੋਤ ਕਹਿੰਦਾ ਮੈਨੂੰ ਭੁੱਖ ਲੱਗੀ ਆ ਮੰਮੀ, ਬਰਗਰ ਵਗੈਰਾ ਲੈ ਕੇ ਦੇ ਦੇ। ਮੈਂ ਕਿਹਾ ਚੱਲ ਫਿਰ ਲੈ ਲੈ। ਹਨੇਰਾ ਵੀ ਬਹੁਤ ਹੋ ਗਿਆ ਸੀ ਜੀ, ਸਾਨੂੰ ਅੱਠ ਵੱਜ ਗਏ ਸੀਗੇ ਜੀ, ਅੱਠ ਸਾਢੇ ਅੱਠ ਆਉਂਦਿਆਂ ਨੂੰ ਵੱਜ ਗਏ ਸੀ ਸਾਨੂੰ ਘਰੇ ਆਉਂਦਿਆਂ ਨੂੰ ਜੀ। ਫਿਰ ਕਹਿੰਦਾ ਮੰਮੀ ਬਰਗਰ ਨੂੰ ਟਾਈਮ ਲੱਗੂਗਾ, ਮੈਨੂੰ ਨਿਊਡਲ ਲੈ ਦੇ, ਵੀ ਜਦ ਤੱਕ ਬਰਗਰ ਬਣਨਗੇ ਮੈਂ ਨਿਊਡਲ ਖਾ ਲੈਣਾ ਜੀ।
ਨਵੂ ਹਮੇਸ਼ਾ ਇੱਥੇ ਖਾਂਦਾ ਨਾ, ਇਹ ਮੈਂ ਇੱਥੇ ਹੀ ਖਾਣਾ ਹੁੰਦਾ ਨਾ ਹਮੇਸ਼ਾ।
ਬਸ ਨਾਲ ਆਇਆਂ ਦੇ ਨੂੰ ਇਹ ਸੀ ਕਿ ਹੁਣ ਮੈਂ ਕੁਛ ਖਾਵਾਂ।
ਤੇ ਆਪਣੇ ਬਰਗਰ ਤੀਹ ਰੁਪਏ ਦਾ, ਜੇ ਮੈਂ ਸੌ ਦੇ ਵੀ ਲੈਣਾ, ਮੈਂ ਤਾਂ ਅੱਧੇ ਨੂਡਲ ਇੰਨੇ ਕੁ ਦਿੰਦਾ ਭਾਈ ਦੋਸਤ ਆਪਣਾ।
ਚਲ ਠੀਕ ਹੈ।
ਇੰਨੀ ਜ਼ਿਆਦਾ ਸ਼ਾਪਿੰਗ ਕਰਕੇ ਆਈ ਆ ਜੀ, ਮੈਨੂੰ ਕੁਛ ਨਹੀਂ ਦਵਾਇਆ।
ਆ ਦੇਖੋ ਜੀ, ਨਵਜੋਤ ਨੇ ਮੇਰੇ ਬਿੰਦੀ ਲਾਤੀ, ਬਿੰਦੀ ਲਾਤੀ ਥੋੜੀ ਟੇਢੀ। ਉਹ ਦੇਖੋ ਜੀ ਨਵਜੋਤ ਤੇ ਦੇਖੋ ਸਹੀ ਲੱਗ ਗਈ ਨਾ? ਹਾਂ।
ਦੇਖੋ ਜੀ, ਪਹਿਲਾਂ ਨਿਊਡਲ ਖਾ ਕੇ ਬਰਗਰ ਲੈ ਕੇ ਆਇਆ, ਹੁਣ ਇੱਥੇ ਗੋਲ ਗੱਪੇ ਵਾਲੇ ਤੇ ਖੜ ਗਿਆ ਤੇ ਨਾਲੇ ਦੇਖ ਲਓ ਕਹਿੰਦਾ ਮੰਮੀ ਨੇ ਮੈਨੂੰ ਕੁਛ ਨਹੀਂ ਖਵਾਇਆ ਜੀ, ਦੇਖ ਲਓ।
ਹੈਲੋ, ਹਾਂਜੀ, ਪਹਿਲਾਂ ਤੁਹਾਨੂੰ ਮੈਂ ਨਿਊਡਲ ਖਵਾਏ ਨੇ, ਹੁਣ ਖਾਓ ਤੁਸੀਂ ਆਹਾ, ਫਿਰ ਆਪਾਂ ਘਰ ਜਾ ਕੇ ਖਾਣੇ ਬਰਗਰ। ਹੁੰਦੀ ਸੀ ਨਾ ਮੇਰੀ ਫਰੈਂਡ
ਹਾਂਜੀ, ਬੜੇ ਚੌਂਕ 'ਚ ਖਾਣੇ ਖਾਣੇ ਹੁੰਦੇ ਅਸੀਂ ਅਸੀਂ ਜਦੋਂ ਵੀ ਆਵੋ ਨਾ, ਇਹਨਾਂ ਦੇ ਗੋਲ ਗੱਪੇ ਤੇ ਦਹੀਂ ਭੱਲੇ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ ਜੀ। ਅਸੀਂ ਪਰ ਜਦੋਂ ਵੀ ਉਹਨੇ ਖਾ ਕੇ ਜਾਂਦੇ ਆ ਜੀ ਉਰੇ ਪੱਕਾ। ਤੇ ਨਵਜੋਤ ਨੇ ਤਾਂ ਖਾਣੇ ਹੀ
ਮੇਰਾ ਢਿੱਡ ਸਾਰਾ
ਨਾ ਹਾਂ
ਖਾਣੇ ਸੀ ਜੀ, ਅੱਜ ਕੱਲਾ ਸੀ, ਇਹਨੂੰ ਮੌਜਾਂ ਲੱਗ ਗਈਆਂ।
ਖਾ ਲਾਂਗੇ।
ਪਲੇਟ ਦੇ ਨਾ ਪੰਜਾਹ ਰੁਪਏ ਦੇ ਦੇ।
ਗੁਰਲੀਨ ਅੱਜ ਘਰੇ ਸੀ ਜੀ।
ਗੁਰਲੀਨ ਨੂੰ ਬਰਗਰ ਨਹੀਂ ਮਿਲਣਾ, ਇਹਨੂੰ ਪਹਿਲੋਂ ਕਹਿ ਕੇ ਗਏ ਸੀ। ਇਹ ਨਾ ਹਾਂ ਖਾਣੋਂ ਨਹੀਂ ਹਟਦੀ ਮੈਗੀਆਂ ਸ਼ੈਗੀਆਂ ਜਿਹੀਆਂ।
ਚੁਟਕੀ ਦੀ ਦੇ ਦੇ, ਦੇਖੀ ਉੱਤੇ ਚਿਕਨ
ਨਹੀਂ ਨਹੀਂ, ਜਮਾ ਨਹੀਂ, ਹੁਣ ਇਹਨੂੰ ਬਰਗਰ ਨਹੀਂ ਮਿਲਣਾ ਨਵੂ, ਜਮਾ ਵੀ।
ਨਾ ਐਡਵਾਂਸ ਚੁੱਕਣਾ ਨਹੀਂ।
ਨਵਜੋਤ ਤੂੰ ਨਾ ਉੱਥੇ ਸੌ ਬਰਗਰ ਘੱਟ ਤੇ ਸੌਸ ਦੇਖੋ ਜੀ, ਸੌਸ ਵੱਧ ਲੈਣ ਜਾਂਦਾ। ਆਹ ਦੇਖੋ ਸੌਸ ਕਿਵੇਂ ਲੈ ਕੇ ਆਇਆ, ਇੰਨੀ ਖਾਂਦਾ ਇਹਨੇ ਸੌਸ।
ਦੇਖੀ ਤਾਈ ਨੇ ਕਿੰਨੀ ਮਿਰਚਾਂ ਖਾ ਰੱਖੀਆਂ।
ਇੱਧਰ ਆ ਦੇਖ, ਇਹ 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 ਵੀ ਇਹ
ਮਿਰਚਾਂ ਦੇਖ, ਮਿਰਚਾਂ।
ਵਾਧੂ ਆ। ਇਹਨਾਂ ਨੂੰ ਨਾਲ ਲੈ ਕੇ ਜਾਓ, ਪਹਿਲਾਂ ਇਹਨਾਂ ਨੂੰ ਖਾਣ ਨੂੰ ਲੈ ਕੇ ਦਿਓ। ਹਾਂਜੀ, ਆਪਾਂ ਘਰੇ ਪਹੁੰਚ ਗਏ ਨੇ, ਆਪਾਂ ਨੂੰ ਅੱਠ ਵੱਜ ਗਏ ਜੀ ਘਰੇ ਆਉਂਦੇ ਨੂੰ। ਆਹ ਨਾ ਮੇਰੇ ਬਿੰਦੀ ਨਵਜੋਤ ਨੇ ਲਾਈ ਸੀ ਜੀ।
ਚੱਕ ਕੇ
ਤੇ ਆਪਾਂ ਬਾਜ਼ਾਰ ਆ ਗਏ ਕਿ ਆਹ ਦੇਖੋ ਜੀ, ਆਹ ਕੀ ਆ, ਸਿਰਫ ਆ ਦੋ ਤਿੰਨ ਲਿਫਾਫੇ ਨੇ, ਇਹੀ ਦੇਖ ਲਓ ਜੀ, ਪੰਜ ਛੇ ਹਜ਼ਾਰ ਰੁਪਏ ਲੱਗ ਗਏ ਇਹਦੇ ਤੇ। ਤੇ ਆਪਾਂ ਕੀ ਖਰੀਦ ਕੇ ਲਿਆਂਦਾ ਜੀ, ਇਹ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਜੀ, ਕਿਉਂਕਿ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ, ਮੈਂ ਰੋਟੀ ਪਾਣੀ ਵੀ ਕਰਨਾ ਵਾ ਬਾਈ ਜੀ, ਇਕੱਲੇ ਬੰਦੇ ਦਾ ਤੁਹਾਨੂੰ ਪਤਾ ਹੀ ਆ ਨਾ।
ਬਾਤੀ ਲੱਗ ਗਿਆ ਉੱਥੇ ਖਾ ਦਹੀਂ ਭੱਲੇ ਖਾ ਕੇ ਆਏ ਆ, ਨਿਊਡਲ ਖਾ ਕੇ ਆਏ ਆ, ਮਨਚੂਰੀਅਨ।
ਤੇ ਤੁਹਾਨੂੰ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਨਹੀਂ ਯਕੀਨ ਆ ਰਿਹਾ, ਵੀਡੀਓ ਦੇਖ ਸਨੈਪਚੈਟ ਤੇ ਜਾ। ਸਾਰੇ ਸਟੋਰੀ ਤਾਂ ਨਹੀਂ ਪਾਈ? ਪਾਤੀ ਹਸਤਾ।
ਤੇ ਆਹ ਦੋ ਤਿੰਨ ਲਿਫਾਫਾ, ਆਹ ਦੇਖਿਓ, ਆਹ ਇੱਕ ਲਿਫਾਫਾ, ਇਹ ਬਾਰਾਂ ਤੇਰਾਂ ਸੌ ਰੁਪਈਏ ਦਾ ਸਮਾਨ ਹੈ ਕੀ ਹੈ ਲੈ, ਸਿਰਫ ਛੋਟੇ ਜਿਹੇ ਲਿਫਾਫੇ ਦੇ ਵਿੱਚ।